ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸੋ ਅੱਜ ਪਹੁੰਚੇ ਹਾਂ ਪੁਰਾਣਾ ਬਾਜ਼ਾਰ ਸਾਹਨੇਵਾਲ ਦੇ ਵਿੱਚ। ਤਸਵੀਰਾਂ ਜਿਹੜੀ ਤੁਹਾਡੇ ਨਾਲ ਸਾਂਝੀਆਂ ਕਰ ਦਵਾਂ ਕਿ ਇਹ ਤਸਵੀਰਾਂ ਜਿਹੜੀਆਂ ਕਿ ਪੁਰਾਣਾ ਬਾਜ਼ਾਰ ਸਾਹਨੇਵਾਲ ਦੀਆਂ ਨੇ, ਜੋ ਕਿ ਪਬਲਿਕ ਕਲੀਨਿਕ ਦੇ ਵੱਲੋਂ ਜਿਹੜਾ ਕਿ ਅੱਜ ਫਰੂਟੀ ਦਾ ਲੰਗਰ ਲਗਾਇਆ ਗਿਆ ਹੈ। ਦੱਸ ਦਈਏ ਕਿ ਪ੍ਰਾਚੀਨ ਸ਼ਿਵਾਲਾ ਮੰਦਿਰ ਸਾਹਨੇਵਾਲ ਤੋਂ ਜਿਹੜਾ ਕਿ ਇੱਕ ਯਾਤਰਾ ਕੀਤੀ ਗਈ ਹੈ। ਯਾਤਰਾ ਦੇ ਦੌਰਾਨ ਜਿਹੜੀਆਂ ਚੱਲ ਰਹੀਆਂ ਸੰਗਤਾਂ ਦੇ ਲਈ ਜੋ ਕਿ ਫਰੂਟੀਆਂ ਦਾ ਲੰਗਰ ਲਗਾਇਆ ਗਿਆ ਹੈ। ਇਹ ਵੀ ਦੱਸ ਦਈਏ ਕਿ ਇੱਕ ਅਗਸਤ ਤੋਂ ਲੈ ਕੇ ਪੰਜ ਅਗਸਤ ਤੱਕ ਜੋ ਕਿ ਸਮਾਂ ਸ਼ਾਮ ਨੂੰ ਸੱਤ ਵਜੇ ਤੋਂ ਦਸ ਵਜੇ ਤੱਕ ਜੋ ਕਿ ਸ੍ਰੀ ਰਾਮ ਕਥਾ ਦਾ ਜਿਹੜਾ ਆਯੋਜਨ, ਸਤਸੰਗ ਆਯੋਜਨ ਕੀਤਾ ਜਾਣਾ ਹੈ। ਇਹ ਦਿਵਿਆ ਜੋਤੀ ਜਾਗਰਤੀ ਸੰਸਥਾਨ ਦੁਆਰਾ ਜੋ ਕਿ ਪ੍ਰਾਚੀਨ ਸ਼ਿਵਾਲਾ ਮੰਦਿਰ ਸਾਹਨੇਵਾਲ ਦੇ ਵਿੱਚ ਕੀਤਾ ਜਾਏਗਾ। ਯਾਤਰਾ ਜਿਹੜੀ ਅੱਜ ਕੀਤੀ ਗਈ ਹੈ, ਇਹ ਯਾਤਰਾ ਦੇ ਦੌਰਾਨ ਜਿਹੜਾ ਕਿ ਅੱਜ ਸ੍ਰੀ ਸ਼ਨੀ ਧਾਮ ਮੰਦਿਰ ਤੇ ਪਬਲਿਕ ਕਲੀਨਿਕ ਤੇ ਸਮੂਹ ਬਾਜ਼ਾਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਯਾਤਰਾ ਦੇ ਨਾਲ ਚੱਲ ਰਹੀਆਂ ਸੰਗਤਾਂ ਲਈ ਜੋ ਕਿ ਉਹਨਾਂ ਦਾ ਸਵਾਗਤ ਕੀਤਾ ਹੈ ਫੁੱਲਾਂ ਦੇ ਨਾਲ, ਔਰ ਇਸ ਦੇ ਨਾਲ ਨਾਲ ਉਹਨਾਂ ਦੇ ਲਈ ਫਰੂਟੀਆਂ ਦਾ ਲੰਗਰ ਵੀ ਲਗਾਇਆ ਗਿਆ ਹੈ। ਸੋ ਆਓ ਗੱਲਬਾਤ ਵੀ ਕਰਾਂਗੇ, ਤਸਵੀਰਾਂ ਜਿਹੜੇ ਤੁਹਾਡੇ ਨਾਲ ਸਾਂਝੀਆਂ ਕਰ ਦੇਵਾਂ।
ਸ਼੍ਰੀ ਰਾਮ। ਇਹ ਪ੍ਰੋਗਰਾਮ ਦਿਵਿਆ ਜੋਤੀ ਜਾਗਰਤੀ ਸਥਾਨ ਵੱਲੋਂ ਪੁਰਾਣਾ ਸ਼ਿਵਾਲਾ ਮੰਦਿਰ ਸਾਹਨੇਵਾਲ ਵਿਖੇ ਕਰਾ ਰਿਹਾ, ਜੋ ਇੱਕ ਤੋਂ ਪੰਜ ਤਰੀਕ ਤੱਕ ਹੋਵੇਗਾ, ਸੱਤ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ। ਸਾਰਿਆਂ ਨੂੰ ਬੇਨਤੀ ਆ, ਰਾਮ ਕਥਾ ਦਾ ਆਪਣਾ ਆਨੰਦ ਮਾਣੋ। ਹਾਂਜੀ, ਜੈ ਸ਼੍ਰੀ ਰਾਮ।
ਅੱਜ ਵਿੱਚ ਸੰਗਤਾਂ ਦੀ ਸੇਵਾ ਵੀ ਕੀਤੀ ਗਈ ਹੈ।
ਅੱਜ ਦੇ ਅੱਜ ਦੇ ਦਿਨ ਫਿਰ ਸੰਗਤਾਂ ਜਿਹੜੀਆਂ ਨਗਰ ਕੀਰਤਨ ਕੱਢਿਆ ਗਿਆ, ਉਹਨਾਂ ਦੀ ਫਿਰ ਸੇਵਾ ਕੀਤੀ ਗਈ ਤੇ ਉਹਨਾਂ ਦਾ ਅਭਿਨੰਦਨ ਕੀਤਾ ਗਿਆ। ਹਾਂ।
ਕਿਹੜੇ ਮੰਦਿਰ ਦੇ ਵਿੱਚ ਜਿਹੜਾ ਪ੍ਰੋਗਰਾਮ?
ਇਹ ਸ਼ਿਵਾਲਾ ਮੰਦਿਰ ਪੁਰਾਣਾ ਬਾਜ਼ਾਰ ਸਾਹਨੇਵਾਲ ਵਿਖੇ, ਪੁਰਾਣਾ ਪੁਰਾਣੇ ਸਾਹਨੇਵਾਲ ਵਿਖੇ।
ਜਿਹੜੀ ਕਥਾ ਹੋਣ ਜਾ ਰਹੀ ਹੈ, ਕਿਸ ਤਰ੍ਹਾਂ ਇਹ ਮਤਲਬ ਹਰ ਕੀ ਕਹੋਗੇ, ਸਾਹਨੇਵਾਲ ਵਾਸੀਆਂ ਨੂੰ ਕਿਸ ਤਰ੍ਹਾਂ ਫੀਲ ਕਰਦੇ?
ਇਹ ਬਹੁਤ ਆਨੰਦ ਫੀਲ ਕਰ ਰਹੇ ਆ। ਇਹ ਇੱਕ ਤਰੀਕ ਤੋਂ ਪੰਜ ਤਰੀਕ ਤੱਕ ਹੋਵੇਗੀ।
ਹਾਂਜੀ, ਜੈ ਸ਼੍ਰੀ ਰਾਮ। ਇਹ ਦਿਵਿਆ ਜੋਤੀ ਆਸ਼ਰਮ ਤੋਂ ਅੱਜ ਸਾਡੇ ਸਾਹਨੇਵਾਲ ਦੇ ਵਿੱਚ ਰਾਮ ਕਥਾ ਇੱਕ ਤਰੀਕ ਤੋਂ ਅਗਸਤ ਤੋਂ ਲੈ ਕੇ ਪੰਜ ਅਗਸਤ ਦੇ ਵਿੱਚ ਹੋ ਰਹੀ ਹੈ, ਪ੍ਰਾਚੀਨ ਸ਼ਿਵਾਲਾ ਮੰਦਿਰ ਦੇ ਵਿੱਚ ਹੋ ਰਹੀ ਹੈ। ਉਹ ਬੜਾ ਰੰਗ ਬੰਨਿਆ ਜਾਣਾ। ਮਾਨ ਚਰਿੱਤਰ ਮਾਨਸ ਦੀਆਂ ਸਾਰੀਆਂ ਝਾਕੀਆਂ, ਮਾਨ ਚਰਿੱਤਰ ਵਾਸਤੇ ਜੋ ਕੁਛ ਹੈਗਾ ਉਹ ਸਭ ਕੁਝ ਦੱਸਣਗੇ ਮਹਾਰਾਜ ਜੀ।
ਪਬਲਿਕ ਕਲੀਨਿਕ ਵੱਲੋਂ ਮਤਲਬ ਸੇਵਾ ਕੀਤੀ ਗਈ ਹੈ।
ਪਬਲਿਕ ਕਲੀਨਿਕ ਵੱਲੋਂ ਸੇਵਾ ਕੀਤੀ ਗਈ ਜੀ। ਇਹਦੀ ਫਰੂਟੀਆਂ ਵੰਡੀਆਂ ਗਈਆਂ, ਪਬਲਿਕ ਨੂੰ ਫਰੂਟੀਆਂ ਵੰਡੀਆਂ ਗਈਆਂ ਪਬਲਿਕ ਕਲੀਨਿਕ ਵੱਲੋਂ, ਔਰ ਸ਼ਨੀਧਾਮ ਮੰਦਿਰ ਵੱਲੋਂ ਸੇਵਾਦਾਰ ਆਏ, ਉਹਨਾਂ ਨੇ ਫਰੂਟੀਆਂ ਵੰਡੀਆਂ, ਸਾਬਤ ਕੀਤੀ। ਯਾਨੀ ਸਾਡੇ ਪਿੰਡ ਦੇ ਵਿੱਚ ਜੋ ਵੀ ਕਾਰਿਆ ਹੁੰਦਾ, ਸਾਰਾ ਮਿਲ ਜੁਲ ਕੇ ਸਾਂਝਾ ਹੁੰਦਾ।
ਹੋਰ ਵੀ ਉਪਰਾਲੇ ਕੀਤੇ।
ਜਾਂਦੇ ਨੇ ਇਸ ਤਰ੍ਹਾਂ ਦੇ ਨਾਲ।
ਹੋਰ ਵੀ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ। ਹਰ ਵੀ ਕੋਈ ਵੀ ਇੱਥੋਂ ਪੰਜਾਬ ਪੁਰਾਣੇ ਬਾਜ਼ਾਰ ਦੇ ਵਿੱਚੋਂ ਯਾਤਰਾ ਲੰਘਦੀ ਹੈ ਤਾਂ ਸਾਰੇ ਉਪਰਾਲੇ ਦੁਕਾਨਦਾਰ ਭਰਾਈ ਮਿਲ ਕੇ ਸਾਰੇ ਉਪਰਾਲੇ ਕਰਦੇ।
ਇਸੇ ਤਰ੍ਹਾਂ ਹੀ ਮਤਲਬ ਜਿਸ ਤਰ੍ਹਾਂ ਮਾਰਕੀਟ ਵਾਲੇ ਮੈਂਬਰ ਇਕੱਠੇ ਹੋ ਜਾਂਦੇ, ਪਬਲਿਕ ਕਲੀਨਿਕ ਵਾਲੇ ਇਕੱਠੇ ਹੋ ਜਾਂਦੇ, ਤੇ ਹਰ ਇੱਕ ਮੈਂਬਰ ਜਿਹੜੇ ਇਕੱਠੇ ਹੋ ਕੇ
ਹਾਂ, ਇੱਕ ਹੁਣ ਪਬਲਿਕ ਕਲੀਨਿਕ ਵਾਲੇ ਤਾਂ ਇੱਕ ਨੇ ਬਹੁਤ ਧਾਰਮਿਕ ਨੇ। ਹੁਣ ਸ਼ਿਵਰਾਤਰੀ ਨੂੰ ਲੱਗਦੀ ਆ, ਇਹਨਾਂ ਦਾ ਸਹਿਯੋਗ ਬਹੁਤ ਵੱਡਾ ਹੁੰਦਾ ਵਾ। ਕੋਈ ਵੀ ਹੁੰਦੀ ਆ ਸ਼ਨੀ ਧਾਮ ਦੇ ਮੰਦਿਰ ਦੇ ਵਿੱਚ ਕੋਈ ਲੱਗਦੇ ਆ ਨਾ, ਬਹੁਤ ਵੱਡਾ ਸਹਿਯੋਗ ਹੁੰਦਾ। ਇਹਨਾਂ ਨੇ ਹੁਣ ਸਪੈਸ਼ਲ ਸਾਨੂੰ ਬੁਲਾਇਆ, ਕਹਿੰਦੇ ਅੱਜ ਵੀ ਫਰੂਟੀਆਂ ਬਣੀਆਂ, ਅਸੀਂ ਆਏ, ਸ਼ਨੀ ਧਾਮ ਮੰਦਿਰ ਦੇ ਮੈਂਬਰ ਆਏ, ਮਾਤਾ ਆਈ ਸਾਡੀ ਸ਼ਨੀ ਧਾਮ ਮੰਦਿਰ ਚੋਂ, ਸਾਰਿਆਂ ਨੇ ਵੰਡਿਆ, ਸਾਰੀ ਸੰਗਤ ਨੇ ਹੁੰਮ ਹੁਮਾ ਕੇ ਹਿੱਸਾ ਪਾਇਆ।
ਜੀ ਅ, ਕੀ ਮੈਸੇਜ ਦਓਗੇ ਇਸ ਬਾਰੇ?
ਮੈਸੇਜ ਇਹ ਦਿੰਦਾ ਵੀ ਇੱਕ ਅਗਸਤ ਤੋਂ ਲੈ ਕੇ ਪੰਜ ਅਗਸਤ ਦੇ ਵਿੱਚ ਰਾਮ ਕਥਾ ਦਾ ਅੰਮ੍ਰਿਤ ਵਰਸਣਾ ਸਾਡੇ ਸਾਹਨੇਵਾਲ ਦੇ ਵਿੱਚ। ਸਾਰਿਆਂ ਭੈਣਾਂ ਨੂੰ, ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਉਸ ਦਿਨ ਹੁੰਮ ਹੁਮਾ ਕੇ ਪਹੁੰਚੋ।
ਕੀ ਟਾਈਮਿੰਗ ਹੈ?
ਸ਼ਾਮ ਨੂੰ ਸੱਤ ਤੋਂ ਦਸ ਵਜੇ ਤੱਕ ਰਾਮ ਕਥਾ ਹੋਇਆ ਕਰੂਗੀ, ਹੁੰਮ ਹੁਮਾ ਕੇ ਪਹੁੰਚੋ।